ਅੱਜ ਤੁਹਾਨੂੰ ਲੁਧਿਆਣੇ ਦੀ ਇਹੋ ਜਿਹੀ ਜਗ੍ਹਾ ਲੈ ਕੇ ਆਏ ਹਾਂ ਜਿੱਥੇ ਕੁਝ ਹੀ ਮਿੰਟਾਂ ਦੇ ਵਿੱਚ Cervical ਠੀਕ ਹੋ ਜਾਂਦੀ ਹੈ। ਤਾਂ ਸਾਡੇ ਨਾਲ ਮੌਜੂਦ ਨੇ ਸਰਦਾਰ ਜੀ ਵੈਦ, ਜੋ ਕਿ ਇਸ ਡੰਡੇ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ Cervical ਉਹ ਠੀਕ ਹੋ ਜਾਂਦੀ ਹੈ Cervical। ਔਰ ਕਾਫੀ ਸਮੇਂ ਤੋਂ ਜਿਹੜੇ ਲੋਕ ਨੇ, ਪਤਾ ਨਹੀਂ ਕਿੰਨੇ ਚਿਰ ਦੇ ਇਸ Cervical ਕਾਰਨ ਜਿਹੜਾ ਕਿ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਤੰਗ ਰਹਿੰਦੇ ਨੇ, ਕਈ ਜਗ੍ਹਾ ਤੇ ਜਾਂਦੇ ਨੇ, ਦਵਾਈਆਂ ਖਾਂਦੇ ਨੇ, ਪਰ ਠੀਕ ਨਹੀਂ ਹੁੰਦਾ। ਪਰ ਤੁਹਾਨੂੰ ਦੱਸਦੀ, ਇਸ ਜਗ੍ਹਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਹੀ ਇਹ Cervical ਇਸ ਡੰਡੇ ਦੇ ਨਾਲ ਜਿਹੜਾ ਕਿ ਠੀਕ ਕਰ ਦਿੰਦੇ ਨੇ।
ਅਸੀਂ ਤਾਂ ਇਹ ਤਕਰੀਬਨ 7-8 ਸਾਲ ਤੋਂ ਕਰਦੇ ਪਏ ਹਾਂ।
7-8 ਸਾਲ ਤੋਂ?
ਹਾਂ, ਇਹ ਤਕਨੀਕ ਚੱਲਦੀ ਪਈ ਆ ਇੱਥੇ, ਇਹ ਆਪਾਂ ਨੇ ਸ਼ੁਰੂ ਕੀਤੀ ਆ।
ਤੁਹਾਡੇ ਤੋਂ ਹੀ ਸ਼ੁਰੂਆਤ ਹੋਈ ਹੈ? ਜੀ।
ਪਹਿਲਾਂ ਘਰ ਤੋਂ ਸ਼ੁਰੂ ਕੀਤੀ ਸੀ, ਹੌਲੀ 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 ਹੁਣ ਇਹ ਜਿਹਨੂੰ ਕਹਿੰਦੇ ਆ ਵੀ ਕਮਰਸ਼ੀਅਲ ਹੋ ਗਈ।
ਜੀ।
Cervical ਬਿਮਾਰੀ ਨਹੀਂ ਹੁੰਦੀ।
ਜੀ।
ਇਹ ਤਾਂ ਸਾਡੇ ਬੈਠਣ ਦਾ ਸਟਾਈਲ ਜਿਹੜਾ ਉਹਦੇ ਨਾਲ ਹੀ ਹੁੰਦੀ ਆ।
ਜੀ।
ਕੋਈ ਲੋਕ ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਅਸੀਂ ਤਾਂ ਉਹਨਾਂ ਤੋਂ ਅਲੱਗ ਆ। ਸਿਰਫ ਇੱਕ ਪੁਆਇੰਟ ਜਿਹੜਾ ਪਿੱਛੇ ਲਾਉਂਦੇ ਆ, ਉਹ ਬੜਾ ਧਿਆਨ ਨਾਲ ਲਾਉਣਾ ਹੁੰਦਾ। ਬਸ ਹੋਰ ਕੁਛ ਨਹੀਂ। ਅੰਦਰ ਜਿਹੜੇ ਸਾਡੇ ਨਾ ਤਿੰਨ ਨਸਾਂ ਆਉਂਦੀਆਂ ਨੇ, ਇੰਗਲਾ, ਪੀੜਾ ਤੇ ਸੁਸ਼ਮਣਾ, ਤਿੰਨ ਨਾੜੀਆਂ ਆਉਂਦੀਆਂ ਨੇ। ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਆ। ਉਹ ਆਪਸ ਦੇ ਵਿੱਚ ਦਬ ਜਾਂਦੀਆਂ ਨੇ ਕਿਸੇ ਨਾ ਕਿਸੇ ਵਿੱਚ, ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਹੈ। ਜੇ ਉਹਦੇ ਤੇ ਗਲਤ ਪੁਆਇੰਟ ਲੱਗਦੇ, ਬੰਦਾ ਬੇਹੋਸ਼ ਹੋ ਜਾਂਦਾ।
ਠੀਕ ਹੈ।
ਬਸ ਇਹੀ ਚੀਜ਼ ਦੇਖਣ ਵਾਲੀ ਹੁੰਦੀ ਆ। ਆਹ ਕਿੰਨੇ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ Cervical ਦੇ ਧਾਗੇਦਾਰ ਲਾ ਲਾ ਕੇ ਅਸੀਂ ਸਿੱਟੇ ਹੋਏ ਨੇ।
ਔਰ ਐਡਰੈਸ ਜ਼ਰੂਰ ਦੱਸ ਦਿਓ ਸਰ।
ਐਡਰੈਸ ਸਾਡਾ ਨਿਊ ਸ਼ਿਮਲਾਪੁਰੀ, ਆਪੋਜ਼ਿਟ ਦੁਸਹਿਰਾ ਗਰਾਊਂਡ, ਲੁਧਿਆਣਾ।
ਜੀ।
ਆਯੁਰਵੈਦਿਕ ਸਰਬ ਰੋਗ।